ਤੇ ਸਾਧ ਸੰਗਤ ਜੀ, ਫਿਰ ਇਹ ਵੀ ਦ੍ਰਿੜ ਇਰਾਦਾ ਬਣਾਇਆ ਕਰੋ ਕਿ ਕੰਮ ਸਰਕਾਰਾਂ ਦਾ ਨਾਲ ਨਹੀਂ, ਗੱਲ ਹੱਕ ਸੱਚ ਦੇ ਨਾਲ ਤੇ ਪਹਿਰਾ ਦੇਣ ਦੀ ਗੱਲ ਗੁਰੂ ਸਾਹਿਬ ਨੇ ਸਾਨੂੰ ਸੁਮੱਤ ਦਿੱਤੀ ਹੈ। ਹਿੰਦ ਦੀ ਚਾਦਰ ਔਰ ਉਸ ਵੇਲੇ ਦੇ ਹੁਕਮਰਾਨਾਂ ਅੱਗੇ ਜਦੋਂ ਕੋਈ ਆਵਾਜ਼ ਬੁਲੰਦ ਕਰਕੇ ਰਾਜੀ ਨਹੀਂ ਸੀ, ਉਸ ਸਮੇਂ ਜਦੋਂ ਹਿੰਦੂ ਭਾਈਚਾਰੇ ਨੂੰ ਐਡਾ ਵੱਡਾ ਖਤਰਾ ਪੈਦਾ ਹੋਇਆ ਸੀ ਕਿ ਨਸਲਕੁਸ਼ੀ ਐਡੇ ਵੱਡੇ ਪੱਧਰ ਤੇ ਚੱਲਦੀ ਸੀ, ਜੇ ਕਿਸੇ ਨੇ ਆਵਾਜ਼ ਉਹ ਬੁਲੰਦ ਕੀਤੀ, ਹੱਕ ਸੱਚ ਦੀ ਆਵਾਜ਼ ਬੁਲੰਦ ਕੀਤੀ, ਇਨਸਾਨੀਅਤ ਦੀ ਆਵਾਜ਼ ਬੁਲੰਦ ਕੀਤੀ, ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕੀਤੀ। ਸਾਧ ਸੰਗਤ ਜੀ, ਸਮਾਂ ਬਦਲ ਗਿਆ, ਸਮਾਂ ਲੰਘ ਗਿਆ, ਕਿਤੇ ਇਸ ਭੁਲੇਖੇ 'ਚ ਨਾ ਰਹਿ ਜਿਓ ਕਿ ਇਹ ਤਾਂ ਉਦੋਂ ਦੀ ਗੱਲ ਸੀ। ਜਦ ਅੱਜ ਵੀ ਆ ਕੇ ਨਤਮਸਤਕ ਹੁੰਨੇ ਹੋ ਨਾ, ਸਮਾਂ ਜ਼ਰੂਰ ਬਦਲਿਆ, ਮਗਰ ਦੁਸ਼ਮਣ ਦੇ ਰੰਗ ਵੀ ਨਾਲ ਨਾਲ ਬਦਲੇ। ਬੜੀਆਂ ਸ਼ਰਾਰਤਾਂ ਚੱਲਦੀਆਂ ਨੇ। ਔਰ ਸਾਧ ਸੰਗਤ ਜੀ, ਅੱਜ ਫੈਸਲਾ ਕਰਨਾ ਪੈਣਾ ਬਾਦਲ ਸਾਹਿਬ ਇੱਥੋਂ ਸਟੇਜ ਤੋਂ ਕਿ ਸਰਕਾਰਾਂ ਹੀ ਬਣਾਉਣ ਦੀਆਂ, ਕਿਉਂਕਿ ਕਈ ਲੀਡਰ ਜਦੋਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ ਸੀ, ਉਦੋਂ ਤਾਂ ਬਾਦਲ ਵੀ ਚੰਗਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਵੀ ਚੰਗੇ ਸਨ। ਉਦੋਂ ਤੁਸੀਂ ਵਜ਼ੀਰੀਆਂ ਵੀ ਹੰਢਾ ਲੀਆਂ, ਐਮਪੀ ਵੀ ਬਣ ਗਏ, ਸਭ ਚੰਗਾ ਸੀ। ਅੱਜ ਉਹ ਬੜੇ ਬੜੇ ਸਵਾਲ ਪੈਦਾ ਕਰਦੇ ਆ। ਮੈਂ ਤਾਂ ਹੈਰਾਨ ਹੁੰਨਾ ਕਿ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ ਕਿ ਜਾਂ ਤਾਂ ਉਦੋਂ ਕਰਦੇ ਤੇ ਮੈਂ ਕਹਿ ਸਕਦਾ ਸੀ ਕਿ ਬੜੀ ਅਸੂਲਨ ਗੱਲ ਕਰਦੇ ਹੋ, ਮਗਰ ਜਦ ਅੱਜ ਕਰਦੇ ਹੋ ਨਾ, ਤੇ ਇਹਨੂੰ ਪੰਜਾਬੀ 'ਚ ਮੌਕਾ ਪ੍ਰਸਤੀ ਕਹੀਦੀ ਹੈ। ਇਹਨੂੰ ਮੇਰੇ ਤੋਂ ਪਹਿਲਾਂ ਸਰਦਾਰ ਗੁਰਦੀਪ ਸਿੰਘ ਜੀ ਜੱਲੂਪੁਰ ਖਹਿੜਾ, ਬੰਦੀ ਸਿੰਘ ਨੇ ਬਹੁਤ ਵਧੀਆ ਵਿਚਾਰ ਰੱਖੇ ਆ। ਔਰ ਮੈਨੂੰ ਪਤਾ ਬਾਦਲ ਸਾਹਿਬ, ਅੱਜ ਮੈਂ ਪ੍ਰਧਾਨ ਸਾਹਿਬ ਤੁਹਾਨੂੰ ਸੰਬੋਧਨ ਕਰਕੇ ਕਹਿ ਰਿਹਾ, ਅੱਜ ਚਿੱਠੀ ਲਿਖ ਦਿਓ, ਸਭ ਤੋਂ ਵੱਡਾ ਕਿਸੇ ਦੀ ਜਾਨੀ ਮਾਲੀ ਨੁਕਸਾਨ ਜਾਂ ਜ਼ਿੰਦਗੀ ਦਾ ਖਤਰਾ ਅੱਜ ਪੈਦਾ ਹੋਇਆ ਤੇ ਸਰਦਾਰ ਗੁਰਦੀਪ ਸਿੰਘ ਦਾ ਪੈਦਾ ਹੋਇਆ, ਕਿਉਂਕਿ ਇਹ ਸੱਚਾਈ ਨੂੰ ਕੋਈ ਸੁਣ ਕੇ ਰਾਜੀ ਨਹੀਂ। ਇੰਨੀ ਗੱਲ ਇੰਨੀ ਦਲੇਰੀ ਨਾਲ ਸਟੇਜ ਤੋਂ ਕਰ ਜਾਣੀ, ਇਹ ਕੋਈ ਸੌਖਾ ਕੰਮ ਨਹੀਂ ਹੈ। ਹਰੇਕ ਕੋਈ 10 ਵਾਰੀ ਗੱਲਾਂ ਸੋਚਦਾ। ਔਰ ਅੱਜ ਜਿਸ ਬੰਦੇ ਨੇ ਸੱਚਾਈ ਰੱਖੀ ਆ, ਮੈਂ ਮੰਨਦਾ ਕਿ ਅੱਜ ਇੱਕ ਚਿੱਠੀ ਲਿਖਣੀ ਚਾਹੀਦੀ ਡੀਜੀਪੀ ਨੂੰ ਕਿ ਇਹ ਜਿਹੇ ਬੰਦੇ ਦਾ ਸੱਚ ਦੱਸਣ ਵਾਸਤੇ ਪੰਜਾਬ 'ਚ ਵੀ ਤੇ ਜੇਲ੍ਹ 'ਚ ਰਹਿੰਦਿਆਂ ਵੀ ਨੁਕਸਾਨ ਹੋ ਸਕਦਾ, ਇਹਨਾਂ ਦੀ ਹਿਫਾਜ਼ਤ ਯਕੀਨੀ ਬਣਾਈ ਜਾਵੇ। ਸਾਧ ਸੰਗਤ ਜੀ, ਜਦੋਂ ਟਾਊਟਾਂ ਦੇ ਖਿਲਾਫ ਬੋਲੋ ਨਾ, ਸਰਕਾਰਾਂ ਦੇ ਇਸ਼ਾਰੇ ਤੇ ਚੱਲਣ ਵਾਲੇ ਬਹਿਰੂਪੀਆਂ ਦੀ ਗੱਲ ਕਰੋ ਤੇ ਸਰਕਾਰਾਂ ਨੂੰ ਇਹ ਗੱਲ ਨਾ ਹਜਮ ਹੁੰਦੀ ਹੈ ਤੇ ਨਾ ਪਸੰਦ ਆਉਂਦੀ ਹੈ। ਔਰ ਇਹ ਗੱਲ ਇੱਕ ਬੜੀ ਵਧੀਆ ਕਰਕੇ ਗਏ ਆ, ਡੂੰਘੀ ਕਰਕੇ ਗਏ ਆ। ਇੱਕ ਬੰਦੀ ਸਿੰਘ ਤਾਂ ਉਹ ਬੰਦੀ ਸਿੰਘ ਕਹਿ ਦਿੰਦੇ ਹੋ, ਕਦੇ ਸਮਝਦੇ ਵੀ ਹੋ ਬੰਦੀ ਸਿੰਘ ਹੋਏ ਕਿਉਂ? ਜਿਹੜਾ 84 ਚ ਨਿਆਂ ਹੋਇਆ ਸੀ, ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਉਸ ਬੇਇਨਸਾਫੀ ਦੇ ਖਿਲਾਫ ਬੰਦੀ ਸਿੰਘ ਪੈਦਾ ਹੋਏ। ਔਰ ਅੱਜ 9 ਬੰਦੀ ਸਿੰਘਾਂ ਦਾ ਜਾਂ 11 ਬੰਦੀ ਸਿੰਘਾਂ ਦਾ ਜ਼ਿਕਰ ਕੀਤਾ, ਉਹ ਕੌਮ ਖਾਤਰ ਲੜੇ, ਉਹ ਕਿਸੇ ਨੂੰ ਥਾਣੇ ਚੋਂ ਰਿਹਾ ਕਰਾਉਣ ਵਾਸਤੇ ਉਹਨਾਂ ਤੇ ਧਾਰਾਵਾਂ ਨਹੀਂ ਲੱਗੀਆਂ। ਫਰਕ ਹੈ। ਔਰ ਮੈਨੂੰ ਪਤਾ ਜਦ ਮੈਂ ਇਹ ਗੱਲ ਸਟੇਜ ਤੋਂ ਕਰਨੀ ਹੈ ਤਾਂ ਮੇਰੇ ਕਈ ਸਾਥੀ ਸ਼ੁਭ ਚਿੰਤਕ ਇਸ ਫਿਕਰ ਤੇ ਪੈ ਜਾਂਦੇ ਆ ਕਿ ਯਾਰ ਤੂੰ ਪਹਿਲਾਂ ਵੀ ਅਸਲੀ ਤੇ ਡੁਪਲੀਕੇਟ ਵਾਲੀ ਗੱਲ ਕੀਤੀ ਸੀ, ਹੁਣ ਤੂੰ ਫੇਰ ਛੇੜ ਲਈ। ਔਰ ਮੈਂ ਅੱਜ ਤੁਹਾਨੂੰ ਸਪਸ਼ਟ ਹੀ ਕਹਿ ਕੇ ਚੱਲਿਆ, ਸਾਧ ਸੰਗਤ ਜੀ, ਜੇ ਤਾਂ ਟੀਚਾ ਕੱਲਾ ਇਲੈਕਸ਼ਨ ਜਿੱਤਣੀ ਤੇ ਫੇਰ ਤਾਂ ਸਰਕਾਰ ਦੀ ਕਰੋ ਟਾਊਟੀ ਤੇ ਸਰਕਾਰਾਂ ਨਾਲ ਚੱਲੋ ਰਲ ਕੇ। ਜੇ ਖਲੋਣਾ ਵਿਚਾਰਧਾਰਾ ਤੇ, ਤੇ ਜੇ ਖਲੋਣਾ ਸੱਚ ਤੇ, ਫਿਰ ਸਰਦਾਰ ਗੁਰਦੀਪ ਸਿੰਘ ਜੱਲੂਪੁਰ ਖਹਿੜਾ ਸਾਹਿਬ ਜੋ ਗੱਲ ਕਰਕੇ ਗਏ ਆ, ਫਿਰ ਉਹੋ ਜਿਹੀਆਂ ਗੱਲਾਂ ਤੇ ਪਹਿਰਾ ਦੇਣਾ ਪੈਣਾ। 25 ਸਾਲ ਮੇਰਾ ਵੀਰ, 25 ਸਾਲ। ਕਿਤੇ ਮੈਂ ਤੁਹਾਨੂੰ ਘਰ 'ਚ ਹੀ ਬੰਦ ਕਰ ਦਿਆਂ ਨਾ 25 ਸਾਲ ਲਈ ਤੇ 1 ਮਿੰਟ ਵਾਸਤੇ, 25 ਸਾਲ ਵਿਦਆਊਟ ਪਰੋਲ। ਤੁਸੀਂ ਹੌਸਲਾ ਕਰੋ, ਮੈਂ ਬੰਦੀ ਸਿੰਘਾਂ ਨਾਲ ਸਮਾਂ ਕੱਢ ਕੇ ਆਇਆ, ਮੈਂ ਇਹਨਾਂ ਦਾ ਸਮਝਦਾ ਮਾੜਾ ਮੋਟਾ। ਹਲੇ ਜਲਾਲ ਉਸਮਾ ਜੀ, ਤੁਹਾਨੂੰ ਗੇੜਾ ਕੱਢਣਾ ਪੈਣਾ, ਫਿਰ ਤੁਸੀਂ ਸਮਝੋਗੇ। ਤੁਸੀਂ ਇੰਨੀ ਗੱਲ ਤੇ ਘਬਰਾ ਜਾਣਾ ਤੇ ਤੁਹਾਡੀ ਧਰਮ ਪਤਨੀ ਨੇ ਮੇਰੇ ਨਾਲ ਭਾਵੇਂ ਨਾਰਾਜ਼ ਹੀ ਹੋ ਜਾਣਾ, ਮਗਰ ਮੈਂ ਤੁਹਾਨੂੰ ਸੱਚੀ ਦੱਸ ਰਿਹਾ, ਜੇ ਪੰਜਾਬ ਦਾ ਕਲਚਰ, ਪੰਜਾਬ ਦਾ ਇਤਿਹਾਸ ਮੁੜ ਸੁਰਜੀਤ ਕਰਨਾ ਨਾ, ਫਿਰ ਨਾ ਮੌਤ ਤੋਂ ਤੇ ਨਾ ਜੇਲ੍ਹ ਤੋਂ ਘਬਰਾਉਣ ਦੀ ਜਿਹੜਾ ਫਿਕਰ ਹੈ ਨਾ, ਇਹਨੂੰ ਲਾਹ ਦਿਓ।
ਮੇਰੇ ਵੀਰੋ, ਬਾਰ-ਬਾਰ ਇਤਿਹਾਸ ਗੁਰੂ ਸਾਹਿਬ ਨੇ ਤੁਹਾਨੂੰ ਇਹੀ ਗੁੜ੍ਹਤੀ ਦਿੱਤੀ ਸੀ ਔਰ ਪਤਾ ਨਹੀਂ ਅੱਜ ਆ ਕੇ ਅਸੀਂ ਐਡੇ ਲੋਭੀ ਹੋ ਗਏ ਆ, ਲਾਲਚੀ ਹੋ ਗਏ ਆ, ਕਲਯੁਗੀ ਹੋ ਗਏ ਆ ਕਿ ਜਾਂ ਪੁੱਤਰ ਮੋਹ, ਜਾਂ ਆਜ਼ਾਦੀ ਮੋਹ, ਜਾਂ ਪੈਸਿਆਂ ਦਾ ਮੋਹ, ਪਤਾ ਨਹੀਂ ਕਿਹੜਾ ਘੁੰਮਣ ਘੇਰੀ 'ਚ ਫੜੇ ਗਏ ਆ ਕਿ ਸੱਚ ਗੱਲ ਕਹਿ ਕੇ ਰਾਜੀ ਨਹੀਂ। ਮੇਰੇ ਵੀਰੋ, ਸੱਚਾਈ ਬੋਲਣੀ ਤੇ ਫਿਰ ਉਹਦਾ ਨਾ ਤਾਂ ਸੈਂਟਰ ਦੀ ਸਰਕਾਰ ਨੂੰ ਚੰਗਾ ਲੱਗਣਾ ਤੇ ਨਾ ਸੂਬੇ ਦੀ ਸਰਕਾਰ ਨੂੰ ਚੰਗਾ ਲੱਗਣਾ, ਉਹਦਾ ਖਾਮਿਆਜਾ ਹੁੰਦਾ। ਅੱਜ ਵੀ ਮੈਂ ਵੇਖਿਆ ਕੁਝ ਪੰਚ ਸਰਪੰਚ ਉਹੋ ਜਿਹੀ ਕਮਜ਼ੋਰੀ ਵਿਖਾਉਂਦੇ, ਭੱਜ ਕੇ ਦੂਜੀ ਪਾਰਟੀਆਂ 'ਚ ਜਾਂਦੇ ਕਿ ਸਰਪੰਚ ਬਣਨਾ, ਇਨਕੁਆਇਰੀ ਤੋਂ ਬਚਣਾ। ਸਾਧ ਸੰਗਤ ਜੀ, ਕੀ ਇਹ ਮਕਸਦ ਸੀ ਗੁਰੂ ਸਾਹਿਬ ਦਾ? ਗੁਰੂ ਸਾਹਿਬ ਦਾ ਸੋਚ ਜਿਹੜੀ ਸਾਨੂੰ ਸਿੱਖਿਆ ਸੀ, ਜਾਂ ਪੰਜਾਬੀ ਕੌਮ 2% ਤੇ 90% ਕੁਰਬਾਨੀ, 2% ਆਬਾਦੀ ਵਾਲੇ 100% ਕਾਲੇ ਪਾਣੀ ਦੀ ਸਜ਼ਾ ਕੱਟਣ ਵਾਲੇ। ਜੇ ਇਤਿਹਾਸ ਗਿਣਾਉਂਦੇ ਹੋ ਨਾ, ਲੋਕਾਂ ਨੂੰ ਦੱਸਦੇ ਹੋ ਬੜੇ ਮਾਣ ਨਾਲ ਕਿ ਅਸੀਂ ਉਹ ਗੁਰੂ ਦੇ ਸਿੱਖ ਹਾਂ, ਤੇ ਕਿਤੇ ਇਹ ਵੀ ਵਿਚਾਰਿਓ, ਜਦੋਂ ਤੁਹਾਡੀ ਵਾਰੀ ਆਊ, ਜਦੋਂ ਤੁਹਾਡਾ ਨਿਆਣਾ ਦੱਸੂ ਤੇ ਕੀ ਦੱਸੂ? ਸਾਡਾ ਪਾਪਾ ਨੂੰ ਇੱਕ ਦਬਕਾ ਵੱਜਿਆ ਸਰਕਾਰ ਦਾ ਤੇ ਉਹ ਗਿਆ। ਸ਼ਰਮ ਨਾਲ ਸਿਰ ਨੀਵਾਂ ਹੋਊਗਾ। ਇਸ ਲਈ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਆ ਸਰਦਾਰ ਗੁਰਦੀਪ ਸਿੰਘ ਹੀ ਆ ਜਿਹੜੀ ਇੰਨੀ ਗੱਲ ਬੋਲ ਗਏ, ਜਾਂ ਬਲਵੰਤ ਸਿੰਘ ਰਾਜੋਆਣੇ ਨੂੰ ਲਿਆਓ, ਉਹ ਦੱਸੂ। ਮੈਂ 6 ਮਹੀਨੇ ਕੱਟ ਕੇ ਆਇਆ ਤੇ ਮੈਂ ਜਲਾਲ ਉਸਮਾ ਜੀ ਜਿਹੜੀ ਗੱਲ ਕਰਦਾ ਸਾਂ, 25 ਸਾਲ ਵਿਦਆਊਟ ਪਰੋਲ, ਮਤਲਬ ਕਿ ਤੁਸੀਂ ਇੱਕ ਦਿਨ ਵੀ ਜੇਲ੍ਹ ਤੋਂ ਬਾਹਰ ਨਹੀਂ ਜਾ ਸਕਦੇ, ਤੁਹਾਨੂੰ ਸਮਾਂ ਨਹੀਂ ਮਿਲਦਾ। ਹਾਂ, ਤੁਹਾਡੇ ਘਰ 'ਚ ਕੋਈ ਪੂਰਾ ਹੋ ਜੇ, ਖੁਸ਼ੀ ਦੇ ਸਮੇਂ ਨਹੀਂ, ਜੇ ਕੋਈ ਪੂਰਾ ਹੋ ਜੇ ਤੁਹਾਨੂੰ 1 ਘੰਟੇ ਦੀ ਪਰੋਲ ਮਿਲੂ, ਨਹੀਂ ਤਾਂ ਪਰੋਲ ਵੀ ਨਹੀਂ ਮਿਲੂ। ਉਹ ਬਲਵੰਤ ਸਿੰਘ ਰਾਜੋਆਣਾ ਵੀ ਇਸ ਤਰ੍ਹਾਂ ਹੀ ਕੱਟਦਾ ਆ। ਤਾਂ ਹੁਣ ਇਹਨਾਂ ਨੂੰ ਪਰੋਲ ਮਿਲਣੀ ਸ਼ੁਰੂ ਹੋਈ ਆ ਮਗਰ। ਔਰ ਗੱਲ ਬੜੀ ਵਧੀਆ ਕਹਿ ਕੇ ਗਏ ਆ, ਰਾਜੋਆਣਾ ਸਾਹਿਬ ਦਾ ਵੀ ਕੇਸ ਡਿਸਮਿਸ ਕਰਤਾ ਸਰਕਾਰ ਨੇ, ਅਮਿਤ ਸ਼ਾਹ ਹੋਰਾਂ ਨੇ, ਔਰ ਇਹਨਾਂ ਦਾ ਵੀ ਕਿਸਮੇ ਕੇਸ ਡਿਸਮਿਸ ਕਰਤਾ ਕਿ ਭਾਈ ਇਹ ਬਾਹਰ ਨਹੀਂ ਆ ਸਕਦੇ, ਇਹਨਾਂ ਤੋਂ ਦੇਸ਼ ਨੂੰ ਖਤਰਾ। ਔਰ ਉਹ ਗੱਲ ਆਪ ਹੀ ਦੱਸ ਗਏ ਕਿ ਜਦੋਂ ਪਰੋਲ ਆਉਂਦੇ ਤੇ ਲਿਖ ਕੇ ਜਾਂਦਾ ਕਿ ਬਹੁਤ ਵਧੀਆ ਇਹਨਾਂ ਦਾ ਵਿਵਹਾਰ ਰਿਹਾ, ਇਹਨਾਂ ਨੂੰ ਦੇਸ਼ ਨੂੰ ਖਤਰਾ ਨਹੀਂ।
ਇਹ ਕੌਮ ਖਾਤਰ ਅੰਦਰ ਗਏ ਸੀ। ਜੇ ਖਤਰਾ ਹੈ ਤੇ ਜਿਨ੍ਹਾਂ ਦਾ ਇਹਨਾਂ ਨੇ ਜ਼ਿਕਰ ਕੀਤਾ, ਉਹਨਾਂ ਨੂੰ ਟਾਊਟਾਂ ਨੂੰ ਖਤਰਾ, ਜਿਹੜਾ ਸਰਕਾਰਾਂ ਦੇ ਇਸ਼ਾਰਿਆਂ ਤੇ ਚੱਲਦੇ ਆ, ਜਿਹੜੇ ਤੁਹਾਡੇ 'ਚ ਵੰਡੀਆਂ ਪਾਉਂਦੇ ਨੇ, ਜਿਨ੍ਹਾਂ ਨੇ ਅੰਗਰੇਜ਼ਾਂ ਤੋਂ ਇੱਕ ਫਾਰਮੂਲਾ ਸਿੱਖ ਲਿਆ, ਪਾੜੋ ਤੇ ਰਾਜ ਕਰੋ, ਉਹ ਸੋਚ ਨਾਲ ਚੱਲਦੇ। ਇਸ ਲਈ ਮੈਂ ਉਹ ਗੱਲਾਂ ਨਹੀਂ ਦੁਹਰਾਉਣਾ ਚਾਹੁੰਦਾ। ਮੈਂ ਵੀ ਅੱਜ ਮੰਗ ਕਰਦਾ ਔਰ ਪ੍ਰਧਾਨ ਸਾਹਿਬ, ਤੁਹਾਨੂੰ ਵੀ ਮਾੜਾ ਮੋਟਾ ਖੜਕਾ ਦੜਕਾ ਕਰਨਾ ਪੈਣਾ, ਕੌਮ ਤੁਹਾਡੇ ਨਾਲ ਖਲੋਊ। 26 ਲੱਖ ਤੋਂ ਵੱਧ ਤੁਸੀਂ ਸਾਈਨ ਕਰਾਏ, ਪੰਜਾਬੀਆਂ ਦੇ ਸਾਈਨ ਹੋਏ ਆ, ਕਿਸੇ ਪੰਜਾਬੀ ਨੇ ਅੰਗੂਠਾ ਲਾਇਆ, ਕਿਸੇ ਨੇ ਘੁੱਗੀ ਮਾਰੀ ਹੈ, ਤੇ ਦੇਸ਼ ਦਾ ਰਾਸ਼ਟਰਪਤੀ ਗੱਲ ਨਾ ਸੁਣੇ, ਦੇਸ਼ ਦਾ ਪ੍ਰਧਾਨ ਮੰਤਰੀ ਤੁਹਾਡੀ ਗੱਲ ਨਾ ਸੁਣੇ। ਸਾਧ ਸੰਗਤ ਜੀ, ਇਹ ਹਾਲਾਤ ਉਦੋਂ ਪੈਦਾ ਹੁੰਦੇ ਆ ਜਦੋਂ ਸਮਝਦੇ ਆ ਕਿ ਅਸੀਂ ਇਹਨਾਂ ਨੂੰ ਪਾੜ ਕੇ ਕੰਮ ਚਲਾ ਲਿਆਂਗੇ। ਅੱਜ ਇਕੱਠੇ ਹੋਣ ਦੀ ਲੋੜ ਹੈ ਇਹਨਾਂ ਬੰਦੀ ਸਿੰਘਾਂ ਵਾਸਤੇ। ਔਰ ਸਾਧ ਸੰਗਤ ਜੀ, ਬੰਦੀ ਸਿੰਘ ਉਹ ਜਿਹਨੇ ਸ੍ਰੀ ਹਰਮੰਦਰ ਸਾਹਿਬ ਤੇ ਜਦ ਅਟੈਕ ਹੋਇਆ ਸੀ, ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ। ਜਦੋਂ ਨਸਲ ਕੁਸ਼ੀ ਹੋਈ, ਉਹਦੇ ਖਾਸ ਖਿਲਾਫ ਆਵਾਜ਼ ਬੁਲੰਦ ਕੀਤੀ ਸੀ। ਔਰ ਬੰਦੀ ਸਿੰਘ ਦੇਸ਼ ਲਈ ਖਤਰਾ ਨਹੀਂ, ਇਹ ਗੁਰੂ ਦਾ ਸਿੱਖ ਹੈ ਤੇ ਗੁਰੂ ਦਾ ਸਿੱਖ ਹਮੇਸ਼ਾ ਭਾਈਚਾਰਕ ਸਾਂਝ ਨੂੰ ਸਮਰਪਿਤ ਹੈ, ਇਹ ਦੇਸ਼ ਨੂੰ ਸਮਰਪਿਤ ਹੈ, ਇਨਸਾਨੀਅਤ ਨੂੰ ਸਮਰਪਿਤ ਹੈ। ਇਸ ਲਈ ਮੈਂ ਅੱਜ ਮੰਗ ਕਰਦਾ ਕਿ ਸਭ ਤੋਂ ਪਹਿਲਾਂ ਇਹਨਾਂ ਬੰਦੀ ਸਿੰਘਾਂ ਦੀ ਲੜਾਈ, ਕਿ ਇਹਨਾਂ ਦੀ ਰਿਹਾਈ ਹੋਵੇ। ਜੇ ਉਸ ਗੁਜਰਾਤ ਦੀ ਧਰਤੀ ਤੇ ਜਿੱਥੋਂ ਮੋਦੀ ਸਾਹਿਬ ਬਣ ਕੇ ਆਉਂਦਾ, ਉੱਥੋਂ ਰੇਪ ਕਰਨ ਵਾਲਿਆਂ ਦੇ, ਧੀਆਂ ਭੈਣਾਂ ਦੀ ਇੱਜ਼ਤ ਲੁੱਟਣ ਵਾਲਿਆਂ ਨੂੰ ਸਰਕਾਰ ਰਿਹਾ ਕਰ ਸਕਦੀ ਆ, ਉਹਨਾਂ ਦੇ ਗਲ 'ਚ ਹਾਰ ਪਾਉਂਦੀ ਹੈ, ਉਹਨਾਂ ਦਾ ਸਨਮਾਨ ਕਰਦੀ। ਅੱਜ ਕਿਹੜੇ ਮੂੰਹ ਨਾਲ ਜਿਹੜਾ ਬੰਗਾਲ 'ਚ ਸਾਡੀ ਧੀ ਭੈਣ ਦੇ ਨਾਲ ਉਹ ਬਦਸਲੂਕੀ, ਧੱਕਾ, ਬੇਇਨਸਾਫੀ ਹੋਈ, ਅੱਜ ਕਿਹੜੇ ਮੂੰਹ ਨਾਲ ਉਹਦੀ ਗੱਲ ਕਰਦੇ ਹੋ? ਜੇ ਸੱਚੀ ਗੱਲ ਕਰਦੇ ਹੋ ਇਹਦੀ, ਜੇ ਧੀਆਂ ਭੈਣਾਂ ਦਾ ਸਤਿਕਾਰ ਕਰਦੇ ਹੋ, ਜੋ ਸਤਿਕਾਰ ਗੁਰੂ ਸਾਹਿਬ ਨੇ ਸਾਨੂੰ ਕਰਨਾ ਸਿਖਾਇਆ, ਫਿਰ ਸਾਧ ਸੰਗਤ ਜੀ, ਫਿਰ ਆਪਦੇ ਅਸੂਲ ਵੀ ਬਦਲਨੇ ਪੈਣੇ ਆ। ਜੇ ਬਿਲਕਿਸ ਬਾਨੂ ਦੇ ਰੇਪਿਸਟ, ਉਹਦੇ ਨਾਲ ਜ਼ਬਰ ਧੱਕਾ ਕਰਨ ਵਾਲੇ, ਉਹਦੇ ਪਰਿਵਾਰ ਨੂੰ ਖਤਮ ਕਰਨ ਵਾਲੇ ਭਾਜਪਾ ਦੇ ਲੀਡਰ ਰਿਹਾ ਕਰ ਸਕਦੇ ਆ, ਜਾਂ ਆ ਡਿਫਾਲਟਰ ਬਾਬਾ, ਗੰਦ ਦਾ ਢੇਰ ਬਾਬਾ, ਮੈਂ ਤਾਂ ਅੱਜ ਕਹਿਣ ਤੋਂ ਗੁਰੇਜ਼ ਨਹੀਂ ਕਰੂ, ਕੁੱਤਾ ਬਾਬਾ, ਇਹ ਰਾਮ ਰਹੀਮ ਨੂੰ ਤੁਸੀਂ ਬਾਰ-ਬਾਰ ਪਰੋਲ ਦੇ ਦਿੰਦੇ, ਨਾਲ ਉਹਦੇ ਨਾਲ ਸਿਕਿਉਰਟੀਆਂ ਲਾਉਂਦੇ ਹੋ, ਤੇ ਉਹਨੇ ਕੀਤਾ ਕੀ ਰਾਮ ਰਹੀਮ ਨੇ ਕੰਮ? ਉਹਨੇ ਵੀ ਇਹੋ ਜਿਹੇ ਜ਼ੁਲਮ ਕੀਤੇ ਆ ਜਿਹਦੇ ਖਿਲਾਫ ਭਾਜਪਾ ਆਵਾਜ਼ ਉਠਾ ਰਹੀ ਹੈ। ਜੇ ਸੱਚੇ ਹੋ ਤੇ ਸਾਧ ਸੰਗਤ ਜੀ, ਦੋਹਰੇ ਮਾਪਦੰਡ ਨਹੀਂ ਹੋ ਸਕਦੇ। ਇਹਨਾਂ ਨੇ ਤਾਂ ਨਾ ਕੋਈ ਇਹੋ ਜਿਹੀ ਗੁਸਤਾਖੀ ਕੀਤੀ, ਕੌਮ ਖਾਤਰ ਲੜੇ, ਇਨਸਾਨੀਅਤ ਖਾਤਰ ਲੜੇ। ਜਿਸ ਧਰਤੀ ਤੇ ਅਰਦਾਸ ਆਪਾਂ ਜਾ ਕੇ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉਸ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਦੇ ਨਾਲ ਜੋ ਉਸ ਵੇਲੇ ਦੀ ਜ਼ਾਲਮ ਸਰਕਾਰ ਨੇ ਬੇਇਨਸਾਫੀ ਕੀਤੀ ਸੀ, ਉਹਦੀ ਆਵਾਜ਼ ਬੁਲੰਦ ਕੀਤੀ ਹੈ। ਇਸ ਲਈ ਸਾਧ ਸੰਗਤ ਜੀ, ਜੇ ਸਹਿਮਤ ਹੋ ਤੇ ਅੱਜ ਇੱਕ ਅਕਾਲੀ ਦਲ, ਦੋ ਅਕਾਲੀ ਦਲ, ਉਹ ਜਿਹੜੇ ਸਾਡੇ ਵੀਰ ਨੇ ਸੁਧਾਰ ਲੈਣ ਵਾਲੇ, ਪਹਿਲਾਂ ਤਾਂ ਤੁਸੀਂ ਸੁਧਰੋ, ਤੁਸੀਂ ਆਪਦੇ 'ਚ ਸੁਧਾਰ ਲਿਆਓ। ਤੁਹਾਡੇ 'ਚ ਜੇ ਤੁਸੀਂ ਨਾ ਸੁਧਰੇ ਤੇ ਲੋਕਾਂ ਨੇ ਅੱਗੇ ਤੁਹਾਨੂੰ ਸੁਧਾਰਿਆ, ਹੋਰ ਸੁਧਾਰਨਗੇ। ਮਗਰ ਇਸ ਮੌਕਾ ਪ੍ਰਸਤੀ ਦੀ ਪੋਲਿਟਿਕਸ, ਸਿਰਫ ਇਸ ਲਈ ਮੈਂ ਐਮਪੀ ਬਣ ਜਾ, ਐਮਐਲਏ ਬਣ ਜਾ, ਸਾਧ ਸੰਗਤ ਜੀ, ਇਸ ਪੋਲਿਟਿਕਸ ਤੋਂ ਕੁਝ ਨਹੀਂ ਲੱਭਣਾ। ਅੱਜ ਮੈਂ ਕਹਿ ਕੇ ਚੱਲਿਆ, ਬਾਦਲ ਸਾਹਿਬ, ਆ ਮਜੀਠੇ ਵਾਲੇ ਬੈਠੇ ਆ, ਇਹਨਾਂ ਨੇ ਤਾਂ ਐਮਪੀ ਦੀ ਇਲੈਕਸ਼ਨ 'ਚ ਵੀ ਲੀਡ ਦਿੱਤੀ ਆ ਮਜੀਠਿਓਂ ਸ਼੍ਰੋਮਣੀ ਅਕਾਲੀ ਦਲ ਨੂੰ। ਅਸੀਂ ਤਾਂ ਆਈ ਵਾਰੀ ਇਹ ਜਿਤਾਉਂਦੇ ਆ। ਤੇ ਮੈਂ ਜਿਹੜੀ ਗੱਲ ਕਹਿਣ ਲੱਗਿਆ, ਮਗਰ ਜਿੱਤ ਖਾਤਰ ਨਹੀਂ ਲੜਨਾ, ਅਸੂਲਾਂ ਖਾਤਰ ਲੜਨਾ। ਔਰ ਜਿਹੜਾ ਅਸੂਲਾਂ ਲਈ ਲੜੂ, ਉਹ ਗੁਰੂ ਸਾਹਿਬ ਨੂੰ ਭਾਊ। ਜਿਹੜਾ ਅਸੂਲਾਂ ਤੋਂ ਪਰਾਂ ਹੋ ਗਿਆ, ਸਾਧ ਸੰਗਤ ਜੀ, ਉਹ ਅੱਜ ਵੀ ਖਤਮ ਹੈ, ਉਹ ਕੱਲ ਵੀ ਖਤਮ ਹੈ। ਇਸ ਲਈ ਮੈਂ ਬੰਦੀ ਸਿੰਘਾਂ ਦੀ ਰਿਹਾਈ ਦਾ ਜੈਕਾਰਾ ਛੱਡਣ ਲੱਗਿਆ, ਜੇ ਸਹਿਮਤ ਹੋ ਤਾਂ ਗੱਜ ਵੱਜ ਕੇ ਛੱਡਿਓ। ਬੋਲੇ ਸੋ ਨਿਹਾਲ। ਔਰ ਅਪੀਲ ਕਰਦਾ ਕਿ ਜਿਸ ਦਿਨ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੂਗੀ, ਵੱਡਾ ਮਾਰਚ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਿਕਲੇ ਔਰ ਦਿੱਲੀ ਦੀਆਂ ਕੰਧਾਂ ਨੂੰ ਮੈਂ ਕਹਿੰਦਾ ਖੜਕਾ ਕੇ ਆਵੇ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਮਾਰਸ਼ਲ ਕੌਮ ਜਿਹੜੀ ਦੇਸ਼ ਦੀ ਆਜ਼ਾਦੀ, ਦੇਸ਼ ਦੀ ਸੁਰੱਖਿਆ ਲਈ ਲੜਦੀ ਹੈ, ਜੇ ਉਹਨਾਂ ਦੀ ਆਵਾਜ਼ ਨਹੀਂ ਸੁਣੋਗੇ ਤੇ ਫਿਰ ਤੁਹਾਨੂੰ ਬਹੁਤ ਵੱਡਾ ਖਾਮਿਆਜਾ ਭੁਗਤਣਾ ਪੈਣਾ। ਦੇਸ਼ ਨੂੰ ਅੰਨ ਦੇਣ ਵਾਲੇ ਲੋਕਾਂ ਦੀ ਨਾ ਸੁਣੀ ਜਾਵੇ, ਦੇਸ਼ ਤੇ ਕੁਰਬਾਨ ਹੋਣ ਵਾਲੇ ਲੋਕਾਂ ਦੀ ਨਾ ਸੁਣੀ ਜਾਵੇ, ਤੇ ਭਾਈ ਸੁਣੋਗੇ ਕੀ? ਹੁਣ ਸਾਧ ਸੰਗਤ ਜੀ, ਮੈਂ ਆ ਜਾ ਦੂਜੇ ਟਾਪਿਕ ਤੇ। ਗੁਰਦੀਪ ਸਿੰਘ ਜੀ, ਤੁਸੀਂ ਤਾਂ ਬੋਲਿਆ ਕੁਛ ਨਹੀਂ। ਹੁਣ ਜਿਹੜਾ ਟਾਪਿਕ ਤੇ ਮੈਂ ਬੋਲਣ ਲੱਗਿਆ, ਜਿਹੜਾ ਇੱਥੋਂ ਵਾਲਾ ਮੁੱਖ ਮੰਤਰੀ ਆ, ਮੈਨੂੰ ਤਾਂ ਨਹੀਂ ਸਮਝ ਆਈ ਅੱਜ ਤੱਕ, ਪੌਣੀ ਬੋਤਲ ਸ਼ਰਾਬ ਪੀਣ ਤੋਂ ਬਾਅਦ ਤਾਂ ਉਹਨੂੰ ਸੁਰਤ ਆਉਂਦੀ ਆ। ਨਿਊਜ਼ 18 ਵਾਲੇ ਇੱਥੇ ਫਿਰਦੇ ਸੀ, ਹੈਗੇ ਕਿ ਨਹੀਂ? ਮਾੜਾ ਜਿਹਾ ਹੱਥ ਖੜਾ ਕਰਿਓ। ਨਹੀਂ, ਤਵਾ ਨਹੀਂ ਧਰਦਾ, ਤੁਹਾਡੇ ਪਤੇ ਦੀ ਗੱਲ ਕਰੋ। ਆ ਮੇਰਾ ਵੀਰ ਖਲੋਤਾ ਮੈਨੂੰ ਲੱਗਦਾ। ਹਾਂ ਕਰਦੇ, ਤੂੰ ਸੰਗਦਾ ਕਿਹੜੀ ਗੱਲ? ਆ ਨਿਊਜ਼ 18 ਦਾ ਚੈਨਲ ਦਾ ਵਿਜੇਪਾਲ ਬਰਾੜ ਹੈ, ਉਹਨੇ ਮੁੱਖ ਮੰਤਰੀ ਦੀ ਲਈ ਇੰਟਰਵਿਊ ਭਗਵੰਤ ਮਾਨ ਦੀ।
ਤੇ ਇੰਟਰਵਿਊ ਚਲਾਤੀ ਲਾਈਵ। ਅੱਧੇ ਪੌਣੇ ਘੰਟੇ ਬਾਅਦ ਮੈਂ ਵੇਖਿਆ ਇੰਟਰਵਿਊ ਉਡਾਤੀ। ਮੈਂ ਕਿਹਾ ਇਹ 'ਚ ਚੱਕਰ ਕੀ ਪਿਆ? ਮੈਂ ਵਿਜੇਪਾਲ ਬਰਾੜ ਨੂੰ ਫੋਨ ਕੀਤਾ, ਮੈਂ ਵਿਜੇਪਾਲ ਬਰਾੜ ਤੂੰ ਇੰਟਰਵਿਊ ਕੀਤੀ ਸੀ ਮੁੱਖ ਮੰਤਰੀ ਦੀ ਤੇ ਉਹਦੇ 'ਚ ਤਾਂ ਕੱਲੀ ਵਧਾਈ ਪੇਸ਼ ਹੋਈ। ਹਾਕੀ ਦੀ ਟੀਮ ਜਿੱਤੀ ਸੀ ਨਾ, ਆਪਣਾ ਹਰਮਨਪ੍ਰੀਤ ਨੂੰ ਤੇ ਉਹਦੇ ਸਾਥੀਆਂ ਨੂੰ ਵਧਾਈ ਦੇਣ ਡਿਆ ਸੀ ਇਹ ਭਗਵੰਤ ਮਾਨ, ਮਗਰ ਉਹ ਇੰਟਰਵਿਊ ਡਿਲੀਟ ਹੋ ਗਈ। ਅੱਜ ਜਾ ਕੇ ਲੱਭੋ, ਨਿਊਜ਼ 18 ਤੇ ਲੱਭਦੀ ਨਹੀਂ। ਮੈਂ ਕਿਹਾ ਇਹਨੂੰ ਪੰਜਾਬ ਦੇ ਮੁੰਡਿਆਂ ਦੀ ਜਿੱਤ ਦੀ ਖੁਸ਼ੀ ਨਹੀਂ ਸੀ ਜਾਂ ਦੇਸ਼ ਦੇ ਜਿੱਤਣ ਦੀ ਖੁਸ਼ੀ ਨਹੀਂ ਸੀ ਕਿ ਕੀ ਚੱਕਰ ਹੋਇਆ, ਡਿਲੀਟ ਕਾਹਦੇ ਲਈ ਕਰਤੀ? ਹੱਸੀ ਜਾਵੇ ਅੱਗਿਓਂ। ਮੈਂ ਕਿਹਾ ਮੇਰਾ ਵੀਰ ਐਡਾ ਹੱਸਣ ਦਾ ਤਾਂ ਮਤਲਬ ਨਹੀਂ, ਇੱਕ ਮਸਲਾ ਕੀ ਹੈ? ਕਹਿੰਦਾ ਮਜੀਠੀਆ ਸਾਹਿਬ ਤੁਸੀਂ ਜਾਣਦੇ ਹੋ ਅਸਲ 'ਚ ਵਧਾਈ ਖਾਧੀ ਪੀਤੀ 'ਚ ਦੇਤੀ, ਔਰ ਖਾਧੀ ਪੀਤੀ ਦੀ ਵਧਾਈ ਦਾ ਇੰਨਾ ਰੌਲਾ ਪਿਆ ਕਿ ਉਹਦੀ ਘਰ ਦੀ ਨੇ ਚੈਨਲ ਵਾਲਿਆਂ ਦੀ ਖਚਾਈ ਕੀਤੀ ਕਿ ਜਦ ਸੋਫੀ ਹੁੰਦਾ ਉਦੋਂ ਫੋਨ ਕਰਿਆ ਕਰੋ, ਇਹ ਜੇ ਟਾਈਮ ਨਾ ਫੋਨ ਕਰਿਆ ਕਰੋ। ਵਿਜੇਪਾਲ ਬਰਾੜ ਕਹਿੰਦਾ ਅੱਜ ਤਾਂ ਦੁਪਹਿਰ ਦੇ 2 ਹੀ ਵੱਜੇ ਸਨ ਤੇ ਇੱਕ ਮੈਨੂੰ ਕੀ ਪਤਾ ਟਾਈਮ ਹਲੇ ਵੀ ਖਰਾਬ ਹੋ ਗਿਆ। ਅੱਜ ਉਹ ਧਰਤੀ ਹੈ, ਉਹੋ ਜਿਹਾ ਮੁੱਖ ਮੰਤਰੀ, ਮੈਂ ਉਹਦੀਆਂ ਕਿਹੜੀਆਂ ਕਿਹੜੀਆਂ ਗੱਲਾਂ ਕਰਾਂ, ਬਹੁਤ ਲੰਮਾ ਸਮਾਂ ਲੱਗ ਜੂ। ਮੈਂ ਤਾਂ ਆਪਦੀ ਗੱਲ ਇੱਕ ਗੱਲ ਦੀ ਕਹਿ ਕੇ ਸਮਾਪਤ ਕਰ ਦੇਣਾ ਕਿ ਅੱਜ ਪੰਜਾਬ ਤੇ 4.75 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਹਰ ਪੰਜਾਬੀ ਤੇ 1.5, 1.75 ਲੱਖ ਦਾ ਕੱਲੇ ਕੱਲੇ ਪੰਜਾਬੀ ਤੇ ਕਰਜ਼ਾਈ ਕਰਤਾ। ਔਰ ਇਹ ਨਾ ਸਮਝਿਓ ਕਿ ਭਗਵੰਤ ਮਾਨ ਨੇ ਲਾਹ ਦੇਣਾ ਉਹ ਕਰਜ਼ਾ, ਉਹ ਤਾਂ ਲਾ ਕੇ ਹਾਂ ਇੰਨਾ ਕਰ ਦੂ ਕਿ ਜਿੱਥੇ ਇੱਕ ਬੋਤਲ ਪੀਂਦਾ ਉੱਥੇ ਦੋ ਪੀ ਲੂ, ਉਹਨਾਂ ਐਕਸਾਈਜ਼ 'ਚ ਜਿਹੜਾ ਪੈਸਾ ਆ ਜਾਂਦਾ ਉਹਦੇ ਨਾਲ ਭਾਵੇਂ ਕੋਈ ਭਲਾ ਹੋ ਜਾਏ। ਤੁਹਾਨੂੰ ਪਤਾ ਨਾ ਜਿਹੜੀ ਬੋਤਲ ਪੀਦੀ ਹੈ ਉਹ ਤੋਂ 80% ਤਾਂ ਪੈਸਾ ਫਿਰ ਮਹਿਕਮੇ ਨੂੰ ਜਾਂਦਾ, ਤੇ ਮੈਨੂੰ ਲੱਗਦਾ ਉਸੇ ਕੰਮ 'ਚ ਤਾਂ ਨਹੀਂ ਪੀ ਜਾਂਦਾ ਕਿ ਮੈਂ ਕਿਤੇ ਵੱਧ ਪੀਵਾਂ ਤੇ ਸ਼ਾਇਦ ਪੰਜਾਬ ਦੀ ਆਮਦਨ ਵੱਧ ਜੇ ਤੇ ਕਿਤੇ ਕੰਮ ਹੋ ਜੇ। ਮਗਰ ਮੇਰੇ ਵੀਰੋ, ਕਿ ਅੱਜ ਜਿਸ ਧਰਤੀ ਤੇ ਆਏ ਹੋ, ਕਿ ਉਸ ਧਰਤੀ ਤੋਂ ਇਹ ਗੱਲ ਸ਼ੋਭਦੀ ਹੈ ਕਿ ਸਾਡੇ ਮੁੱਖ ਮੰਤਰੀ ਦੀ ਚਰਚਾ ਕੀ ਚੱਲਦੀ ਹੈ? ਕਦੇ ਗੁਰੂ ਘਰ ਜਾਵੇ ਸ਼ਰਾਬ ਪੀ ਕੇ, ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾਵੇ ਤੇ ਗੁਰਸਿੱਖ ਇਹਦੀਆਂ ਉੱਥੋਂ ਦੌੜਾਂ ਲਵਾਉਣ, ਕਿ ਇਸ ਇਤਿਹਾਸ ਨੂੰ ਤੁਸੀਂ ਕਿਹੜੇ ਮੂੰਹ ਨਾਲ ਆਪਦੇ ਨਿਆਣੇ ਨੂੰ ਜਾਂ ਆਪਦੇ ਪੋਤਰੇ ਨੂੰ ਜਾਂ ਪੋਤਰੀ ਨੂੰ ਦੱਸੋਗੇ? ਅੱਜ 4.75 ਲੱਖ ਕਰੋੜ ਦਾ ਕਰਜ਼ਾਈ ਪੰਜਾਬ ਬਿਮਾਰੂ ਸਟੇਟ ਬਣਿਆ ਆ। ਮੈਂ ਪਹਿਲੀ ਖਬਰ ਕੱਢ ਕੇ ਲਿਆਇਆ ਕਿ 60% ਡੀਏਪੀ ਦੇ ਸੈਂਪਲ ਫੇਲ ਹੋ ਗਏ। ਤੇ ਡੀਏਪੀ ਕੌਣ ਵਰਤਦਾ?
ਸਾਧ ਸੰਗਤ ਜੀ, ਇਹ ਖੇਤ, ਇਹ ਧਰਤੀ ਜਿੱਥੋਂ 50% ਦੇਸ਼ ਨੂੰ ਅੰਨ ਮਿਲਦਾ, ਤੁਸੀਂ ਮਿਹਨਤ ਕਰੋ, ਮਗਰ ਜੇ ਉਹ ਡੀਏਪੀ ਮਾੜੀ ਹੋਵੇ ਤੇ ਸਾਧ ਸੰਗਤ ਜੀ ਤੁਹਾਡਾ ਨੁਕਸਾਨ ਹੋਵੇ, ਤੁਹਾਡੀ ਫਸਲ ਪੂਰੀ ਨਾ ਹੋਵੇ, ਤੇ ਕੀ ਇਹ ਜਿਹੇ ਮੁੱਖ ਮੰਤਰੀ ਨੂੰ ਕੋਈ ਕਿਸੇ ਕਿਸਮ ਨਾਲ ਵੀ ਕੀ ਕੁਰਸੀ ਤੇ ਬਣੇ ਰਹਿਣ ਦਾ ਇਹ ਫਰਜ਼ ਰਹਿ ਜਾਂਦਾ? ਆਪ ਕਹਿੰਦਾ ਕਿ ਇਹਦਾ ਇਨਕੁਆਇਰੀ ਕਰੋ। ਮੈਂ ਕਹਿੰਦਾ ਤੇਰੇ ਤੇ ਪਰਚਾ ਹੋਵੇ ਭਗਵੰਤ ਮਾਨ, ਫੇਲ ਤੂੰ ਹੋਇਆ, ਤੇਰਾ ਮਿਨਿਸਟਰ ਕੱਲਾ ਨਹੀਂ ਫੇਲ ਹੋਇਆ। ਦੂਜਾ, ਆਮ ਆਦਮੀ ਪਾਰਟੀ ਦਾ ਕਲੀਨਿਕ, ਉਹ ਵੀ ਫੇਲ ਕਰਤਾ। ਕਿਉਂ? ਪੰਜ ਪਿਆਰਿਆਂ ਦੀ ਫੋਟੋ ਲਵਾਈ, ਆਪ ਦੀ ਫੋਟੋ ਲਾਈ, ਤੇ ਸਿਰਫ ਇਸ ਲਈ ਕਿ ਮੇਰੀ ਫੋਟੋ ਦਿਸਣੀ ਚਾਹੀਦੀ। ਦੱਸ ਉਸ ਫੋਟੋ ਦਾ ਕੀ ਫਾਇਦਾ? ਤੇਰੀ ਫੋਟੋ ਵੇਖ ਕੇ ਕੋਈ ਬਿਮਾਰ ਠੀਕ ਹੋ ਜਾਂਦਾ? ਤੇਰੀ ਫੋਟੋ ਵੇਖ ਕੇ ਤਾਂ ਸੋਫੀ ਬੰਦਾ ਸ਼ਰਾਬੀ ਹੋ ਜਾਂਦਾ, ਕਿ ਇਹਨੂੰ ਵੇਖ ਕੇ ਤਾਂ ਵੈਸੇ ਸਰੂਰ ਆਉਣ ਲੱਗ ਪੈਂਦਾ। ਉਸ ਫੋਟੋ ਨਾਲ ਲਾਏ ਨਾਲ ਮੈਂ ਪੁੱਛਣਾ ਚਾਹੁੰਦਾ, ਕੀ ਹਸਪਤਾਲਾਂ 'ਚ ਤੁਹਾਡਾ ਇਲਾਜ ਵਧੀਆ ਹੋਣ ਲੱਗ ਪਿਆ? ਕੀ ਡਾਕਟਰ ਟਾਈਮ ਨਾਲ ਆਉਣ ਲੱਗ ਪਿਆ? ਅੱਜ ਸਾਧ ਸੰਗਤ ਜੀ ਹਸਪਤਾਲ ਖਾਲੀ ਨੇ। ਅੱਜ ਹਸਪਤਾਲਾਂ 'ਚ ਸਰਕਾਰੀ 'ਚ ਇਲਾਜ ਕੋਈ ਨਹੀਂ ਹੋ ਰਿਹਾ। 900 ਕਰੋੜ ਸੈਂਟਰ ਨੇ ਰੋਕ ਛੱਡਿਆ। ਕਿਉਂ? ਕਿਉਂਕਿ ਇਹਨੇ ਆਪ ਦੀ ਫੋਟੋ ਲਾ ਕੇ ਆਮ ਆਦਮੀ ਕਲੀਨਿਕ ਉਹਦਾ ਨਾਂ ਰੱਖਤਾ, ਤੇ ਮੋਦੀ ਕਹਿੰਦਾ ਜੇ ਨਾਂ ਆਮ ਆਦਮੀ ਕਲੀਨਿਕ ਰੱਖਣਾ, ਆਪ ਦੀ ਫੋਟੋ ਲਾਉਣੀ ਹੈ ਤੇ ਆਪ ਦੇ ਪੈਸਿਆਂ ਤੋਂ ਖਰਚ ਚਲਾ, ਅਸੀਂ ਨਹੀਂ ਦਿੰਦੇ। ਤੇ ਲੋਕਾਂ ਦਾ ਕਿਉਂ ਨੁਕਸਾਨ ਹੋਇਆ? ਲੋਕਾਂ ਦਾ ਨੁਕਸਾਨ ਇੱਕ ਨਹੀਂ ਹੋਇਆ, ਸਿਹਤ ਸਹੂਲਤਾਂ ਦਾ ਨੁਕਸਾਨ, 900 ਕਰੋੜ ਪੰਜਾਬ ਦਾ ਰੁਕ ਗਿਆ, ਤੇ ਜਿਹੜੀ ਫੋਟੋ ਲਾਉਣ ਤੇ ਕਰੋੜਾਂ ਰੁਪਈਆ ਇਸ਼ਤਿਹਾਰ ਤੇ ਖਰਚ ਕਰਤਾ, ਉਹ ਵੀ ਕਿਤੇ ਐ ਨਾ ਸਮਝ ਲਿਓ ਕਿ ਭਗਵੰਤ ਮਾਨ ਦੀ ਮੰਮੀ ਨੇ ਉਹ ਪੈਸੇ ਦਿੱਤੇ, ਉਹ ਪੈਸੇ ਵੀ ਤੁਹਾਡੀ ਜੇਬ ਚੋਂ ਗਏ ਆ। ਨੁਕਸਾਨ ਤਾਂ ਤਿੰਨ ਤਿੰਨ ਕਿਸਮ ਦਾ ਕੁੰਡਾ ਕਰਕੇ। ਚਲੋ ਇਹ ਵੀ ਛੱਡੋ। ਬਾਦਲ ਸਾਹਿਬ, ਇੱਥੇ ਇੱਕ ਸੜਕ ਬਣ ਰਹੀ ਆ ਵੱਲੇ ਤੋਂ ਮਹਿਤਾ, ਮਹਿਤਾ ਚੌਕ ਤੋਂ ਸ਼੍ਰੀ ਹਰਗੋਬਿੰਦਪੁਰ ਤੋਂ ਟਾਂਡਾ, ਬਹੁਤ ਵੱਡੀ ਲਾਈਫ ਲਾਈਨ ਹੈ। ਤੁਸੀਂ ਉਹਦਾ ਨੀਂਹ ਪੱਥਰ ਗਡਕਰੀ ਸਾਹਿਬ ਨੂੰ ਲਿਆ ਕੇ ਰੱਖਿਆ ਸੀ। ਅੱਜ ਉਹ ਸੜਕ ਵੀ ਕੈਂਸਲ ਹੋ ਗਈ ਆ। ਉਹਦਾ ਇੱਕ ਹਿੱਸਾ ਇੱਥੇ ਉਹ ਫਿਰਦਾ ਜੀ, ਗੋਲਡੀ ਸਾਡਾ ਕਿੱਥੇ ਆ? ਉਹ ਮੈਨੂੰ ਦੱਸਦਾ ਸੀ, ਕੱਲਾ ਅੰਮ੍ਰਿਤਸਰ ਤੋਂ ਮਹਿਤਾ ਚੌਕ ਵਾਲਾ ਹਿੱਸਾ ਬਚਿਆ, ਮਹਿਤਾ ਚੌਕ ਤੋਂ ਸ਼੍ਰੀ ਹਰਗੋਬਿੰਦਪੁਰ ਉਹ ਟੈਂਡਰ ਹੀ ਕੈਂਸਲ ਹੋ ਗਿਆ, ਔਰ ਉਹ ਤੋਂ ਅੱਗੇ ਟਾਂਡੇ ਦਾ ਟੈਂਡਰ ਕੈਂਸਲ ਹੋ ਗਿਆ। ਤੁਸੀਂ ਇਹ ਲਾ ਲਓ ਅੰਦਾਜ਼ਾ ਕਿ ਜਿਹਨੇ ਪਠਾਨਕੋਟ ਜਾਣਾ ਸੀ, ਜਿਹਨੇ ਹੁਸ਼ਿਆਰਪੁਰ ਦੀ ਧਰਤੀ ਤੇ ਜਾਣਾ ਸੀ, ਇੱਕ ਵੱਡਾ ਇਹ ਰਸਤਾ ਸੀ ਆਉਣ ਲਈ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ 'ਚ, ਅੱਜ ਉਹ ਟੈਂਡਰ ਵੀ ਕੈਂਸਲ ਹੋ ਗਿਆ। ਕਿਉਂ? ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਖਾਦੀ ਪੀਤੀ 'ਚ ਟਾਈਮ ਹੀ ਨਹੀਂ ਮਿਲਦਾ ਮੀਟਿੰਗ ਕਰਨ ਦਾ। ਇਸ ਲਈ ਅਗਲਾ ਕੰਮ ਕਹਿੰਦੇ ਅਸੀਂ ਕਾਲਜ ਖੋਲਾਂਗੇ, ਹਸਪਤਾਲ ਖੋਲਾਂਗੇ। ਸਾਧ ਸੰਗਤ ਜੀ, ਟੱਟੂ ਦੇ ਖੋਲਣੇ ਇਹਨਾਂ ਨੇ ਹਸਪਤਾਲ ਕਾਲਜ। ਇਹਨੇ ਜੋ ਕੰਮ ਕਰਨਾ ਆ, 11 12 ਕਾਲਜ ਆ ਸਾਰੀ ਸ਼ਹਿਰ ਪੜ੍ਹਦੇ ਨਾ, ਸ਼ਹਿਰ ਵੀ ਵੱਡੇ, Government College for Girls Ludhiana, SCD College Ludhiana, Government Mahindra College Patiala, Government College for Girls Patiala, SR Government College Women Amritsar, Government College Mohali, Government College Malerkotla, Government College Hoshiarpur। ਵੱਡੇ ਸ਼ਹਿਰਾਂ ਤੇ ਕਾਲਜ ਨਹੀਂ ਚਲਾ ਪਾ ਰਹੇ, ਕਾਲਜ ਬੰਦ ਕਰਕੇ ਪ੍ਰਾਈਵੇਟ ਹੱਥਾਂ ਤੇ ਦੇਣ ਦੀ ਤਿਆਰੀ 'ਚ। ਆਟਾ ਦਾਲ ਦੀ ਸਕੀਮ ਵੀ ਪ੍ਰਾਈਵੇਟ ਹੱਥਾਂ 'ਚ ਦੇਤੀ ਸੀ ਤੇ ਮਿਲਿਆ ਜੀ? ਮਿਲਿਆ ਆਟਾ ਪਿੰਡਾਂ 'ਚ? ਮੈਂ ਕਹਿੰਦਾ ਜੀ 30 ਕਿਲੋ ਆਉਂਦਾ ਸੀ ਬਾਦਲ ਸਾਹਿਬ, ਕੱਟ ਕੇ 5 ਕਿਲੋ ਕਰਤਾ ਤੇ ਕਈਆਂ ਦੇ ਰਾਸ਼ਨ ਦੇ ਕਾਰਡ ਕੱਟੇ ਗਏ। ਆਹ ਥੋੜੇ ਦਿਨ ਪਹਿਲਾਂ ਹੀ ਆਂਗਣਵਾੜੀ ਦਾ ਰੌਲਾ ਪਿਆ ਸੀ ਕਿ ਜਿਹੜੀ ਉਹ ਸਮੱਗਰੀ ਇਹਨਾਂ ਨੇ ਠੇਕਾ ਦਿੱਤਾ 800 ਕਰੋੜ ਦਾ, ਉਹਦੇ ਚੋਂ ਤਾਂ ਕੱਲੀ ਸੁੰਡੀ ਨਿਕਲਦੀ ਆ, ਖਾਣ ਪੀਣ ਦੀ ਸਮੱਗਰੀ ਕੋਈ ਨਹੀਂ ਨਿਕਲਦੀ, ਉਹ ਵੀ ਬੰਦ ਹੋ ਗਿਆ ਟੈਂਡਰ। ਇਸ ਲਈ ਆ ਹਸਪਤਾਲ 'ਚ ਗਰਭਵਤੀ ਸਾਡੀ ਭੈਣ ਆਪਦੇ ਡਿਲੀਵਰੀ ਕੇਸ ਲੈ ਕੇ ਗਈ ਸੀ, ਕਹਿੰਦੇ ਬੱਤੀ ਨਹੀਂ ਆਉਂਦੀ, ਉੱਥੇ ਮੋਬਾਈਲ ਫੋਨਾਂ ਦੀ ਲਾਈਟ ਜਗਾ ਕੇ ਤਾਂ ਆਪਰੇਸ਼ਨ ਹੋ ਰਿਹਾ ਤੇ ਚੱਲੂ ਕੰਮ। ਇਹਦਾ ਇਲਾਜ, ਇਹਦੀ ਵੀ ਨਾ ਲਿਵਰ ਫੇਲ ਹੋ ਗਿਆ, ਕਿਡਨੀ। ਕੀ ਹੁੰਦਾ ਜਦੋਂ ਵੱਧ ਸ਼ਰਾਬ ਪੀਏ, ਲਿਵਰ ਹੁੰਦਾ ਕਿ ਕਿਡਨੀ ਹੁੰਦੀ ਆ? ਇੱਥੋਂ ਪਤਾ ਹੋਣਾ ਕਿਸੇ। ਹੈ ਜੀ, ਲਿਵਰ ਹੁੰਦਾ ਆ, ਡਾਕਟਰ ਸਾਹਿਬ ਨੇ ਦੱਸਤਾ ਲਿਵਰ ਹੁੰਦਾ। ਇਹ ਪਿਓ ਦਾ ਪੁੱਤ ਕਰਾਵੇ ਨਾ ਆਪਦਾ ਇਲਾਜ ਇੱਥੇ ਸਰਕਾਰੀ ਹਸਪਤਾਲ ਤੇ ਲੱਗੇ ਪਤਾ। ਇਹ ਜਾਂਦਾ ਦਿੱਲੀ ਦੇ ਅਪੋਲੋ ਹਸਪਤਾਲ, ਅਪੋਲੋ ਹਸਪੀਟਲ 'ਚ ਜਾ ਕੇ ਇਲਾਜ ਕਰਾਉਂਦਾ। ਉਹਦੇ ਦੋ ਕਾਰਨ ਨੇ। ਇੱਕ ਤਾਂ ਇਹ ਕਿ ਤੁਹਾਨੂੰ ਨਾ ਪਤਾ ਲੱਗੇ ਕਿ ਮੈਂ ਪੈਗ ਇੰਨੇ ਲਾਉਣਾ ਤੇ ਮੇਰਾ ਲਿਵਰ ਬਹਿ ਚੱਲਿਆ, ਤੇ ਦੂਜਾ ਇਹ ਕਿ ਇਹਨੂੰ ਭਰੋਸਾ ਨਹੀਂ ਕਿ ਪੰਜਾਬ ਦਾ ਕੋਈ ਡਾਕਟਰ ਇਹੋ ਜਿਹੇ ਸ਼ਰਾਬੀ ਦਾ ਇਲਾਜ ਕਰ ਦੂ। ਮੇਰੇ ਵੀਰੋ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਇਹਨੂੰ ਸ਼ਰਾਬ ਨਾਲ ਕੋਈ ਨਹੀਂ, ਮੇਰੇ ਵੱਲੋਂ ਤਾਂ ਪੌਣੀ ਦੀ ਜਗ੍ਹਾ ਡੇਢ ਪੀ ਜਾਵੇ, ਮਗਰ ਪੰਜਾਬ ਦੇ ਮੁੱਖ ਮੰਤਰੀ ਦੇ ਪੰਜਾਬ ਦੇ ਲੋਕਾਂ ਪ੍ਰਤੀ ਵੀ ਕੋਈ ਜ਼ਿੰਮੇਵਾਰੀ ਹੁੰਦੀ ਹੈ। ਅੱਜ ਆ ਪੰਜਾਬ ਦੇ ਮੁਲਾਜ਼ਮ ਬੈਠੇ, ਇਹਨਾਂ ਨੂੰ ਪੁੱਛਿਓ, ਤੁਹਾਡਾ ਪਿਛਲਾ ਜਿਹੜਾ ਤੁਹਾਨੂੰ ਸਰਕਾਰੀ ਪੇ ਕਮਿਸ਼ਨ ਦਿੱਤਾ ਸੀ, ਕੀ ਕਾਂਗਰਸ ਸਰਕਾਰ ਨੇ ਦਿੱਤਾ? ਨਹੀਂ। ਕੀ ਤੁਹਾਨੂੰ ਇਹ ਸਰਕਾਰ ਨੇ ਦਿੱਤਾ? ਨਹੀਂ। ਜਿੰਨੀ ਵਾਰੀ ਤੁਹਾਡੀ ਪੇ ਕਮਿਸ਼ਨ ਲਾਗੂ ਹੋਇਆ ਜਾਂ ਤੁਹਾਡੀ ਤਨਖਾਹਾਂ 'ਚ ਵਾਧਾ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਲਾਗੂ ਕੀਤਾ। ਅੱਜ ਕਹਿੰਦਾ 44 ਕਹਿੰਦਾ 44,000 ਭਰਤੀ ਕਰਤੇ। ਆ ਦੱਸੋ, ਤੁਸੀਂ ਸਾਰੇ ਪਿੰਡਾਂ ਚੋਂ ਆਏ ਹੋ, ਕੋਈ ਤੁਹਾਡੇ ਪਿੰਡ ਚੋਂ ਕੋਈ ਭਰਤੀ ਹੋਇਆ ਕਿ ਨਹੀਂ ਹੋਇਆ? ਪਤਾ ਨਹੀਂ ਕਿੱਥੇ ਭਰਤੀ ਕਰੀ ਜਾਂਦਾ ਪਿਓ ਦਾ ਪੁੱਤ। ਅਸੀਂ ਚਾਰ ਵਾਰੀ ਕਿਹਾ ਲਿਸਟ ਹੀ ਦੇ ਦੇ, ਅਸੀਂ ਜਾ ਕੇ ਵਧਾਈ ਦੇ ਆਈਏ। ਤੇ 44,000 ਲਾ ਲਓ ਸਾਹਿਬ, 3 ਕਰੋੜ ਤੋਂ ਵੱਧ ਆਬਾਦੀ ਆ। ਮੈਨੂੰ ਲੱਗਦਾ ਕਿਸੇ ਪਿੰਡ 'ਚ ਤਾਂ ਨੱਕ ਵੀ ਨਹੀਂ ਆਉਂਦਾ ਹੋਣਾ, ਕਿਸੇ 'ਚ ਅੱਖਾਂ ਹੀ ਆਉਂਦੀਆਂ ਹੋਣੀਆਂ, ਕਿਸੇ 'ਚ ਚੀਚੀ ਆਉਂਦੀ ਹੋਣੀ ਕਿ ਸਾਡੇ ਪਿੰਡੋਂ ਇੱਕ ਚੀਚੀ ਭਰਤੀ ਕੀਤੀ ਇਹਨੇ। ਇਹ ਹਾਲਾਤ ਬਣੇ ਪਏ ਆ। ਦੇ ਤੇਰੇ ਦੀ ਝੂਠ ਤੇ ਝੂਠ ਤੇ। ਅੱਗਿਓਂ ਭਰਤੀ ਕਰਨ ਵੇਲੇ ਡਾਕਟਰ ਸਾਹਿਬ ਚਿੱਠੀ ਦੱਸਾਂ ਕੌਣ ਫੜਾਉਂਦਾ? ਉਹ ਇੱਕ ਇਹਨਾਂ ਦਾ ਮੰਤਰੀ ਆ ਬਲਕਾਰ ਸਿੰਘ, ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਜਿਹਦੀ ਵੀਡੀਓ ਆਈ ਆ, ਉਹ ਅੱਗੇ ਚਿੱਠੀ ਫੜਾਉਂਦਾ। ਮੈਂ ਤਾਂ ਕਹਿੰਦਾ ਧੰਨ ਉਹ ਨੌਜਵਾਨ, ਧੰਨ ਉਹ ਭੈਣਾਂ ਸਾਡੀਆਂ ਜਿਹੜੀਆਂ ਜਾ ਕੇ ਇਹ ਤੋਂ ਚਿੱਠੀ ਲੈ ਆਉਂਦੀਆਂ। ਮੈਂ ਫਿਰ ਹਾਲਾਤ ਹੀ ਹੁਣ ਸਰਕਾਰ ਹੈ ਭਾਈ, ਬਚ ਜੋ, ਬਚ ਜੋ। ਇੱਕ ਦੀ ਵੀਡੀਓ, ਕਈਆਂ ਦੀ ਵੀਡੀਓ ਆ ਗਈ ਹੈ, ਇਹ ਤਾਂ ਵੀਡੀਓ ਬੰਦ ਕਰਾਉਂਦੇ ਫਿਰਦੇ। ਇਸ ਲਈ ਅੱਜ ਮੈਨੂੰ ਸ਼ਰਮ ਆਉਂਦੀ ਹੈ ਕਿ ਇੱਕ ਪਾਸੇ ਸਰਦਾਰ ਗੁਰਦੀਪ ਸਿੰਘ ਵਰਗੇ ਜਿਨ੍ਹਾਂ ਨੇ ਕੌਮ ਖਾਤਰ ਕੀ ਕੁਛ ਨਹੀਂ ਕੀਤਾ, ਉਹ ਬੋਲ ਕੇ ਗਏ ਆ, ਤੇ ਦੂਜੇ ਪਾਸੇ ਆਮ ਆਦਮੀ। ਕਾਹਦੀ ਆਮ ਆਦਮੀ ਜੀ? ਮੈਂ ਕਹਿੰਦਾ ਇਹਨਾਂ ਤੋਂ ਖਾਸ ਆਦਮੀ ਕੋਈ ਨਹੀਂ। ਹੁਣ ਭਾਸ਼ਣ ਦਿੱਤਾ ਹੁਣ ਆ 15 ਅਗਸਤ, 16 ਲੱਖ ਦਾ ਤਾਂ ਉਹ ਜੰਗਲਾ ਜਿਹਾ ਤਿਆਰ ਹੋਇਆ ਜਿਹਦੇ ਵਿੱਚ ਵੜ ਕੇ ਇਹਨੇ ਭਾਸ਼ਣ ਦਿੱਤਾ। ਤੇ ਬਾਦਲ ਸਾਹਿਬ ਤੁਹਾਡੇ ਵੇਲੇ ਕਹਿੰਦਾ ਸੀ, ਕਹਿੰਦਾ ਇਹਨਾਂ ਨੂੰ ਇੰਨੀ ਸਿਕਿਉਰਿਟੀ ਦੀ ਲੋੜ ਹੈ, ਇਹ ਬਾਦਲ ਨੂੰ ਤੇ ਕੈਪਟਨ ਨੂੰ, ਤੇ ਜੇ ਇੰਨੀ ਸਿਕਿਉਰਿਟੀ ਦੀ ਲੋੜ ਆ ਤੁਸੀਂ ਮੁਰਗੀ ਖਾਨਾ ਖੋਲੋ ਨਾ, ਤੁਸੀਂ ਕਾਹਦੇ ਲਈ ਤੁਰੇ ਫਿਰਦੇ? ਤੇ ਮਾਮਾ ਹੀਰ ਦਿਆ, ਤੂੰ ਹੁਣ ਕਦੋਂ ਖੋਲਣਾ ਮੁਰਗੀ ਖਾਨਾ? ਕੀ ਲੋਕਾਂ ਨੂੰ ਸੁਣਾਉਣ ਵਾਸਤੇ ਹੈ ਤੇਰੀਆਂ ਗੱਲਾਂ? ਇਸ ਲਈ ਮੇਰੇ ਵੀਰੋ, ਮੈਂ ਤਾਂ ਤੁਹਾਨੂੰ ਬੇਨਤੀ ਕਰ ਸਕਦਾ, ਇਹ ਜਿਹੀਆਂ ਗੱਲਾਂ ਤਾਂ ਮੈਂ ਬੜੀਆਂ ਲੈ ਕੇ ਆਇਆ ਸੀ। ਮੈਂ ਉਹਨਾਂ ਗੱਲਾਂ ਤੋਂ ਸੰਖੇਪ 'ਚ ਹੁਣ ਮੁੱਕਦਾ ਗੱਲ ਮੁਕਾਉਣਾ, ਕਿਉਂਕਿ ਅੱਗੇ ਬੁਲਾਰੇ ਬੜੇ ਬੈਠੇ ਆ, ਕਾਲੇ ਤੱਤੇ ਪੈਂਦੇ ਆ। ਤੁਹਾਨੂੰ ਸਭ ਨੂੰ ਬੇਨਤੀ ਆ ਕਿ ਬਚ ਜਾਓ। ਦਿੱਲੀ ਦੇ ਰਿਮੋਟ ਕੰਟਰੋਲ ਨਾਲ ਗੱਡੀ ਨਹੀਂ ਚੱਲਣੀ, ਗੱਡੀ ਚੱਲਣੀ ਆ ਪੰਜਾਬ ਆਪ ਦਾ, ਪੰਜਾਬੀ ਫੈਸਲਾ ਆਪ ਕਰਨਗੇ। ਖੁਦ ਮੁਖਤਿਆਰੀ ਦੀ ਗੱਲ ਤੁਹਾਨੂੰ ਕੋਈ ਰਿਮੋਟ ਕੰਟਰੋਲ ਤੇ ਨਹੀਂ ਚਲਾ ਸਕਦਾ। ਔਰ ਸਭ ਤੋਂ ਬੇਈਮਾਨ ਜੇ ਅੱਜ ਕੋਈ ਸਰਕਾਰ ਅੱਜ ਦੇ ਡੇਟ ਜ਼ਮਾਨੇ 'ਚ ਆ, ਤੇ ਮੈਂ ਕਹਿ ਸਕਦਾ ਹਾਂ ਭਗਵੰਤ ਮਾਨ ਹੈ। ਇਸ ਲਈ ਅੱਜ ਦੀਆਂ ਸਰਕਾਰਾਂ ਤੋਂ ਵੀ ਬਚਣ ਦੀ ਲੋੜ ਹੈ। ਗੁਰੂ ਸਾਹਿਬ ਨੇ ਉਸ ਸਮੇਂ ਦੀਆਂ ਸਰਕਾਰਾਂ ਦੇ ਖਿਲਾਫ ਆਵਾਜ਼ ਬੁਲੰਦ ਕਰਕੇ ਤੁਹਾਨੂੰ ਸਾਰਿਆਂ ਨੂੰ ਇਨਸਾਫ ਦਵਾਇਆ ਸੀ। ਅੱਜ ਜੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਤਿਕਾਰ ਕਰਦੇ ਹੋ ਤੇ ਮੱਖਣ ਸ਼ਾਹ ਲੁਬਾਣਾ ਜੀ ਦਾ ਕਿ ਸਾਚਾ ਗੁਰੂ ਲਾਧੋ ਰੇ, ਉਸ ਗੱਲ ਤੇ ਪਹਿਰਾ ਦਿੰਦੇ ਹੋ, ਫਿਰ ਹੱਕ ਸੱਚ ਦੀ ਆਵਾਜ਼ ਵੀ ਬੁਲੰਦ ਕਰਨੀ ਪੈਣੀ ਆ ਤੇ ਝੂਠ ਤੇ ਸੱਚ ਦਾ ਵੀ ਨਿਪਟਾਰਾ ਕਰਨਾ ਪੈਣਾ। ਮੈਂ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਇਹ ਸ਼ੁਭ ਰੱਖੜ ਪੁੰਨਿਆ ਦੇ ਅਵਸਰ ਤੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ ਕਿ ਗੁਰੂ ਸਾਹਿਬ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਿਸ਼ ਕਰਨ। ਪ੍ਰਬੰਧਕ ਵੀਰਾਂ ਦਾ, ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਰਾਜਾ ਲਦੇ ਜੀ ਦਾ, ਸੁਰਜੀਤ ਸਿੰਘ ਜੀ ਭਿੱਟੇਵਿੰਡ ਸਾਹਿਬ ਦਾ, ਸੁਰਜੀਤ ਸਿੰਘ ਜੀ ਪਹਿਲਵਾਨ ਸਾਹਿਬ ਦਾ, ਰਣੀਕੇ ਸਾਹਿਬ ਦਾ, ਜਲਾਲ ਉਸਮਾ ਜੀ ਦਾ, ਸਾਰੇ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ, ਸੰਗਤ ਨੂੰ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।